ਚੁਣਾਵ ਅਚਾਰ ਸਹਾਇਤਾ ਲੱਗਣ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਰਾਜਨੀਤਿਕ ਪਾਰਟੀਆਂ ਦੇ ਸੜਕਾਂ ਤੇ ਲੱਗੇ ਬੋਰਡ ਹਟਾਏ ਜਾ ਰਹੇ ਨੇ। ਦੱਸ ਦੇਈਏ, ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ ਤੇ ਚੁਣਾਵ ਅਚਾਰ ਸਹਾਇਤਾ ਵੀ ਲਾਗੂ ਹੋ ਚੁੱਕੀ ਹੈ, ਜਿਸ ਵਿੱਚ ਅ, ਪ੍ਰਸ਼ਾਸਨ ਜਿਹੜਾ ਹੈ ਉਹ ਵੀ ਪੱਬਾ ਭਾਰ ਨਜ਼ਰ ਆ ਰਿਹਾ ਹੈ ਤੇ ਚੁਣਾਵ ਆਯੋਗ ਵੱਲੋਂ ਅ, ਦਿੱਤੀਆਂ ਗਈਆਂ ਹਦਾਇਤਾਂ ਦੇ ਚਲਦੇ ਕਿਸੇ ਵੀ ਸਰਕਾਰੀ ਜਗ੍ਹਾ ਦੇ ਉੱਪਰ ਲੱਗੇ ਹੋਏ ਸਰਕਾਰੀ ਬੈਨਰ, ਬੋਰਡ ਅਤੇ ਜਾਂ ਫਿਰ ਹੋਰ ਕਿਸੇ ਤਰ੍ਹਾਂ ਦੀ ਵੀ ਰਾਜਨੀਤਿਕ ਪਾਰਟੀ ਦੀ ਸਮੱਗਰੀ ਜੋ ਲਗਾਈ ਗਈ ਹੈ, ਉਸ ਨੂੰ ਹਟਾਇਆ ਜਾ ਰਿਹਾ ਹੈ ਤਾਂ ਕਿ ਚੁਣਾਵ ਆਯੋਗ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਦਾ ਪਾਲਣ ਕੀਤਾ ਜਾ ਸਕੇ। ਤੇ ਇਸ ਬਾਰੇ ਵਧੇਰੀ ਜਾਣਕਾਰੀ ਦਿੰਦੇ ਹੋਏ ਨਗਰ ਨਿਗਮ ਅਧਿਕਾਰੀ ਨੇ ਦੱਸਿਆ ਹੈ ਕਿ ਚੁਣਾਵ ਆਯੋਗ ਵੱਲੋਂ ਦਿੱਤੀਆਂ ਹਦਾਇਤਾਂ ਦੇ ਤਹਿਤ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਚੁਣਾਵ ਅਚਾਰ ਸਹਾਇਤਾ ਅ, ਲਗਾਏ ਜਾਣ ਤੋਂ ਬਾਅਦ ਜ਼ਿਲ੍ਹਾ ਪਠਾਨਕੋਟ ਦੇ ਵੱਖ-ਵੱਖ ਹਲਕਿਆਂ ਦੇ ਵਿੱਚ ਜੋ ਸਰਕਾਰੀ ਜਗ੍ਹਾ ਦੇ ਉੱਪਰ ਰਾਜਨੀਤਿਕ ਬੋਰਡ ਲੱਗੇ ਹੋਏ ਨੇ, ਉਹਨਾਂ ਨੂੰ ਹਟਾਇਆ ਜਾ ਰਿਹਾ ਹੈ। ਤੇ ਆਓ ਦੇਖਦੇ ਹਾਂ ਇਸ ਦੇ ਉੱਤੇ ਅ, ਦਰਸ਼ਨਾ ਦੇਵੀ, ਸੁਪਰਡੈਂਟ ਨਗਰ ਨਿਗਮ ਪਠਾਨਕੋਟ ਦਾ ਕੀ ਕਹਿਣਾ ਹੈ।
ਅੱਜ ਸਾਡੀ ਡੀਸੀ ਆਫਿਸ ਦੇ ਵਿੱਚ ਸਾਡੀ ਮੀਟਿੰਗ ਹੋਈ ਹੈ। ਡੀਸੀ ਸਾਹਿਬ ਜੀ ਦੇ ਹੁਕਮਾਂ ਦੇ ਮੁਤਾਬਕ ਜੋ ਵੀ ਸ਼ਹਿਰ ਵਿੱਚ ਪੋਲੀਟੀਕਲ ਪਾਰਟੀ ਦੇ ਬੋਰਡ ਲਗਾਏ ਗਏ ਹਨ, ਅੱਜ ਤੋਂ ਅਸੀਂ ਅ, ਉਤਾਰਨੇ ਸ਼ੁਰੂ ਕਰ ਦਿੱਤੇ ਹਨ। ਚਾਹੇ ਉਹ ਬੋਰਡ ਉਹ ਸਰਕਾਰੀ ਬਿਲਡਿੰਗ ਤੇ ਲੱਗਿਆ, ਚਾਹੇ ਉਹ ਸਰਕਾਰੀ ਦਰਖਤ ਤੇ ਲੱਗਿਆ, ਚਾਹੇ ਉਹ ਕਿਸੇ ਵੀ ਜਗ੍ਹਾ ਤੇ ਲੱਗਿਆ, ਚਾਹੇ ਕਿਸੇ ਵੀ ਪੋਲ ਦੇ ਉੱਪਰ ਬੋਰਡ ਲੱਗਿਆ, ਉਹ ਅੱਜ ਅਸੀਂ ਉਤਾਰਨੇ ਸ਼ੁਰੂ ਕਰ ਦਿੱਤੇ ਹਨ। ਕਿਉਂਕਿ ਜਿਹੜੇ ਬੋਰਡ ਹੈ ਉਹ ਅਸੀਂ ਅ, ਇਹ ਨਹੀਂ ਦੇਖਣਾ ਕਿ ਕਿਹੜੀ ਪਾਰਟੀ ਦੇ ਬੋਰਡ ਹੈ, ਹਰ ਇੱਕ ਪਾਰਟੀ ਦੇ ਬੋਰਡ ਜਿਹੜੇ ਆ ਉਹ ਉਤਾਰੇ ਜਾਣਗੇ, ਇੱਕ ਸਿਵਾਏ ਜੋ ਵੀ ਸਾਡੇ ਮ, ਉਹਦੇ ਮ- ਮੰਦਰ ਵਗੈਰਾ ਦੇ ਬੋਰਡ ਹੈ, ਚਾਹੇ ਕਿਸੇ ਧਾਰਮਿਕ ਦੇ ਬੋਰਡ ਹੈ, ਉਹ ਅਸੀਂ ਨਹੀਂ ਉਤਾਰਾਂਗੇ। ਬਾਕੀ ਜੋ ਵੀ ਕੋਈ ਪੋਲੀਟੀਕਲ ਪਾਰਟੀ ਹੈ, ਉਹਨਾਂ ਦੇ ਬੋਰਡ ਜਿਹੜੇ ਹੈ ਅੱਜ ਅਸੀਂ ਉਤਾਰਨੇ ਸ਼ੁਰੂ ਕਰ ਦਿੱਤੇ ਹੈ। ਸਾਡੇ ਪਠਾਨਕੋਟ ਵੀ ਅ, ਮ- ਸਾਡੇ ਏਰੀਆ ਦੇ ਵਿੱਚ ਪਠਾਨਕੋਟ ਔਰ ਭੋਇਆ ਔਰ ਸੁਜਾਨਪੁਰ ਏਰੀਆ ਆਇਆ ਹੈ। ਉਹ ਅਸੀਂ ਅ, ਟੀਮਾਂ ਅਲੱਗ-ਅਲੱਗ ਬਣਾ ਕੇ ਤੇ ਭੇਜ ਅੱਜ ਅਸੀਂ ਸ਼ੁਰੂ ਕਰ ਦਿੱਤੇ ਹਨ। ਟੀਮਾਂ ਨੂੰ ਅ, ਭੇਜ ਦਿੱਤਾ ਗਿਆ। ਅੱਜ ਅੱਜ ਤੋਂ ਜਿਹੜੇ ਬੋਰਡ ਹੈ ਉਹ ਉਤਾਰਨੇ ਸ਼ੁਰੂ ਕਰ ਦਿੱਤੇ ਹੈ।
ਪਠਾਨਕੋਟ ਤੋਂ ਕੈਮਰਾਮੈਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।